ਜੇਲ੍ਹ ਦੇ ਵਿੱਚ ਕਿੰਨੇ ਦਿਨ ਕੱਟੇ?
ਜੇਲ੍ਹ ਦੇ ਵਿੱਚ ਮੈਨੂੰ 4 ਦਿਨ ਰੱਖਿਆ ਗਿਆ। ਹਾਂਜੀ।
4 ਦਿਨ ਤੁਹਾਨੂੰ ਅਹਿਸਾਸ ਨਹੀਂ ਹੋਇਆ ਕਿ ਮੈਂ ਕਿੱਥੇ ਵਧੀਆ ਘਰੋਂ ਉੱਠਦੀ ਸੀਗੀ, ਮੈਂ ਪਰ ਪੜਨ ਜਾਂਦੀ ਸੀ, ਘਰੇ ਆਉਂਦੀ ਸੀ, ਘਰ ਦੇ ਸਾਰੇ ਪਿਆਰ ਨਾਲ ਮਿਲਦੇ ਸੀਗੇ, ਅੱਜ ਕਿੱਥੇ ਜੇਲ੍ਹਾਂ ਦਾ ਮੂੰਹ ਦੇਖਣਾ ਪੈ ਗਿਆ, ਉਹ ਵੀ ਕਿਸੇ ਦੂਜੇ ਬੰਦੇ ਨੂੰ ਚੜਾਉਣ ਖਾਤਰ ਤੁਸੀਂ ਰਿਲੇਸ਼ਨ ਬਣਾਇਆ।
ਮੈਨੂੰ ਬਹੁਤ ਅਹਿਸਾਸ ਹੋਇਆ। ਦੇਖੋ, ਮੇਰੀ ਲਾਈਫ ਜੇਲ੍ਹ ਦੇ ਵਿੱਚ ਮੈਨੂੰ 4 ਦਿਨ ਰੱਖਿਆ ਗਿਆ। ਫੈਮਿਲੀ ਮੁਲਾਜ਼ਮ ਨਹੀਂ ਆ ਸਕੇ, ਪਰ ਜਿਸ ਦਿਨ ਉਹ ਆਏ ਨਾ, ਵੀ ਕਿੱਥੇ ਤਾਂ ਆਪਾਂ ਕਹਿੰਦੇ ਆ ਵੀ ਮਾਂ ਪਿਓ ਨੇ ਇੱਕ ਥੱਪੜ ਮਾਰਨਾ, ਕਿੱਥੇ ਆਪਣਾ ਗੁੱਸੇ 'ਚ ਬੋਲਣਾ, ਪਰ ਨਹੀਂ, ਮੇਰਾ ਮਾਂ ਪਿਓ ਬਹੁਤ ਰੋਇਆ।
ਘੂਰਨਾ। ਹੂੰ।
ਮਤਲਬ ਜਿਹੜੇ ਅੱਜ ਦੇ ਟਾਈਮ 'ਚ ਕਹਿ ਰਹੇ ਆ ਨਾ ਵੀ ਇਹਦੇ ਪਾਪਾ ਨੇ ਇਹਨੂੰ ਹੱਥ ਨਹੀਂ ਚੱਕਿਆ, ਪਰ ਸਹੁੰ ਲੱਗੇ ਮੇਰੇ ਪਾਪਾ ਅੱਜ ਵੀ ਰੋਂਦੇ ਨੇ ਕਿ ਮੇਰੀ।